ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਇੱਥੇ ਗੋਹਾ ਖਿੱਚੋ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਪਰ ਇੱਕ ਆ ਤੋਕੜ ਗੱਭਣ ਮੱਝ ਤੁਹਾਨੂੰ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ ਤੇ ਮਗਰ ਇਹਦੇ ਕੱਟੀ ਵੀ ਆ ਤੇ ਚੰਗੀ ਰਾਜੀ ਮੱਝ ਹੈ ਜਿਹੜੀ, ਤੇ ਹੁਣ ਵੀ ਚੰਗਾ ਦੁੱਧ ਤਿਆਰ ਆ ਤੇ ਸੱਜਰ ਵੀ ਚੰਗੇ ਦੁੱਧ ਵਾਲੀ ਆ। ਇਹਦੀ ਵੀ ਸਾਰੀ ਡਿਟੇਲ ਤੁਹਾਨੂੰ ਦੱਸਦੇ ਆ। ਤੇ ਦੋ ਮੱਝਾਂ ਹੌਲੇ ਭੱਜ ਤੁਹਾਨੂੰ ਦਿਖਾਉਣੀਆਂ, ਇਹਨਾਂ 'ਚ ਵੀ ਇੱਕ ਦੇ ਮਗਰ ਬੱਚਾ ਜਿਹੜਾ ਹੈਗਾ। ਤੇ ਬਾਕੀ ਦੁੱਧ ਦੇ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਪਰਾਂ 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 ਉਹ ਪਰਾਂ ਯਾਰ।
ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜੇ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਗੋਹਾ ਖਿੱਚਿਆ। ਹਾਂਜੀ, ਵਧੀਆ ਵੀਰ ਜੀ।
ਤੇ ਅੱਜ ਫਿਰ ਤਿੰਨ ਆ, ਨਾਮ ਦੱਸ ਦੇ ਕਰੀ ਫਿਰ
ਤਿੰਨ ਅੱਜ। ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ।
ਹਾਂਜੀ।
ਤੇ ਅੱਜ ਚੰਗੀ ਕਮਾਲ ਦੀ ਮੱਝ ਲੱਭ ਲਿਆਂਦੀ ਜੀ ਅੱਜ।
ਆਹੋ, ਅੱਜ ਵੇਲੋ ਚੰਗੀ ਵਧੀਆ ਮੱਝ ਜੀ।
ਠੀਕ ਹੈ।
ਇਹਦੇ ਬੜੇ ਦਿਨਾਂ ਦੀ ਮੈਂ ਮੱਝ ਲੈਣ ਨੂੰ ਫਿਰਦਾ ਹਾਂ, ਬੰਦੇ ਨਾ ਕਦੀ ਹਾਂ ਕਰਦੇ, ਕਦੀ ਨਾ ਕਰਦੇ, ਕਦੀ ਹਾਂ ਕਰਦੇ, ਕਦੀ ਨਾ ਕਰਦੇ ਸੀ।
ਅੱਛਾ।
ਉਹਨਾਂ ਦੇ ਬੇਟੇ ਨੇ ਜਾਣਾ ਸੀ ਬਾਹਰ, ਤੇ ਉਹ ਫਿਰ ਪਹਿਲੋਂ ਕਿਸੇ ਕੋਲ ਪੈਸੇ ਪੁੱਛੇ ਸੀ, ਮੁੜ ਕੇ ਤੈਨੂੰ ਮੌਕੇ ਦੇ ਬੰਦੇ ਨੇ ਤਾਂ ਨਹੀਂ ਮੇਰੇ ਕੋਲ ਬਾਨੇ ਨਹੀਂ ਆਂਦਾ, ਦੋ ਚਾਰ ਦਿਨ ਰੁਕੋ, ਉਹਦੀ ਉਹਨੂੰ ਟਿਕਟ ਟੁਕਟ ਕਰਾਉਣੀ ਉਹਨਾਂ ਨੇ।
ਅੱਛਾ। ਅੱਛਾ। ਅੱਛਾ।
ਤੇ ਫਿਰ ਉਹਨੇ ਤੇਰਾ ਮੱਝ ਵੇਚਤੀ। ਉਹ ਆਂਦੇ ਮੱਝ ਜਿੱਥੇ ਕਹੀਂ ਲਿਆਵਾਂਗੇ ਘਰ ਫੇਰ ਜੇ ਲਾਗੇ ਚਾਗੇ ਚੱਲ ਗਈ ਜੇ।
ਅੱਛਾ। ਅੱਛਾ, ਮਤਲਬ ਆਈ ਕਿਤੇ ਪੂਰੇ ਸ਼ੌਕੀਨ ਘਰੋਂ ਆ।
ਹਾਂ, ਮੈਂ ਨਾ ਭਾਜੀ ਬੜੇ ਸ਼ੌਂਕ ਵਾਲੀ ਕੱਟੀ ਵੇਖੋ ਮਗਰ।
ਦੋ ਮੱਝਾਂ ਵਰਗੀ ਕੱਲੀ ਆ ਜਿਹੜੀ, ਪਿੱਛੋਂ ਵੀ ਚੜਾਈ 'ਚ ਵੀ ਤੇ ਰਾਜੀ ਵੀ ਪੂਰੀ ਆ, ਸਾਂਭੀ ਸੁੰਭੀ ਚੰਗੀ ਆ।
ਹਾਂ ਹਾਂਜੀ।
ਤੇ ਥੱਲਿਓਂ ਆਪਾਂ ਦੇਖ ਸਕਦੇ ਹਾਂ ਹੁਣੀ ਸੱਜਰਾ ਵਾਂਗੂ ਆ।
ਹੁਣ ਭਾਜੀ ਜੇ ਕਿਸੇ ਨੂੰ ਦੱਸਾਂਗੇ ਤਾਂ ਪਤਾ ਲੱਗੂਗਾ, ਨਹੀਂ ਤੇ ਕਿਸੇ ਨੇ ਸੱਜਰੀ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਇਹ ਗੱਲ ਹੈ। ਕੱਟੀ ਵੇਖੋ ਮਗਰ ਕਿੰਨੀ ਸੋਹਣੀ ਹੈ।
ਤੇ ਆ ਮਗਰ ਕੱਟੀ ਆ ਜਿਹੜੀ ਇਹਦੇ।
ਹਜੇ ਮੰਨ ਲਓ ਦੁੱਧ ਹੀ ਚੋਂਦੀ ਜੇ ਕੱਟੀ ਜੇ।
ਅੱਛਾ ਜੇ ਕੱਟੀ ਨਾਲ ਜੇ ਦੁੱਧ ਪਿਆਉਂਦੇ ਆ।
ਹਾਂ ਹਾਂ
ਠੀਕ ਆ। ਤੇ ਕੱਟੀ ਵੀ ਰਾਜੀ ਕੀਤੀ ਆ, ਸਾਂਭੀ ਆ ਕੱਟੀ ਵੀ।
ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ ਆਏ?
ਇਹਨੂੰ ਵੀਰ ਜੀ ਆ ਹੁਣ ਇਹਨੂੰ ਇਹ ਅੱਜ ਹੋ ਗਈ ਪੰਦਰਾਂ ਤਰੀਕ ਹੋ ਗਈ ਨਾ, ਇਹਨੂੰ ਸੋਲਾਂ ਨੂੰ ਕੱਲ੍ਹ ਇਹਨੂੰ ਲੱਗ ਜਾਣਾ ਪੰਜਵਾਂ ਮਹੀਨਾ।
ਅੱਛਾ। ਅੱਛਾ, ਚਾਰ ਮਹੀਨਿਆਂ ਦੀ ਚੈੱਕ ਪਾ।
ਹਾਂ, ਚੌਂ ਮਹੀਨੇ ਚੱਕ ਪਾਸ ਕਰਕੇ ਖੜੇ ਹੋ, ਆਪਾਂ ਕਹਿ ਦਈਏ ਸੱਤਾਂ ਦੀ ਇੰਨੇ ਚਿਰ ਦੀ ਆ। ਕੱਲ੍ਹ ਸੋਲਾਂ ਤਰੀਕ ਤੋਂ ਇਹਨੂੰ ਇਹ ਪੰਜਵਾਂ ਮਹੀਨਾ ਲੱਗ ਜਾਣਾ।
ਅੱਛਾ,
ਤਰੀਕ ਉਹਨਾਂ ਆਇਆ ਮਿੰਟ ਮਿੰਟ ਦੀ ਤਰੀਕ ਲਿਖੀ, ਮੰਨ ਲਓ ਆਪਾਂ ਜਿੱਦਾਂ ਲਿਖਦੇ ਤਰੀਕਾਂ ਸਾਰੀਆਂ ਉਹਨਾਂ।
ਠੀਕ ਆ।
ਹਾਂ, ਜਦੋਂ ਕਰਾਈ ਬਿਲਕੁਲ ਉਸੇ ਕਾਪੀ ਤਰੀਕ ਚਾੜ ਦਿੰਦੇ ਹੋ।
ਟੀਕਾ ਗਾੜੀ ਚੰਗਾ ਹੀ ਭਰਾਇਆ ਫਿਰ।
ਤਰੀਕਾ ਭਾਈ ਚੰਗਾ ਵਧੀਆ ਉਹਨਾਂ ਸੀਮਨ ਦਾ ਭਰਾ ਇਹਨੂੰ।
ਠੀਕ ਆ।
ਹਾਂ, ਹੁਣ ਦੁੱਧ ਮੇਰੇ ਘਰ ਕੰਡੇ ਦੇ ਚਾਰ ਕਿਲੋ ਤੇਰਾਂ ਕਿਲੋ ਖੜੀ ਹੈ ਤੂੰ, ਤੇਰਾਂ ਕਿਲੋ ਕੰਡੇ ਵਾਲਾ ਦੁੱਧ ਮੌਕੇ ਦਾ ਤਿਆਰ।
ਤੇ ਦੁੱਧ ਹੁਣ ਕਿੰਨਾ ਜੇ? ਤੇਰਾਂ ਲੀਟਰ ਤਿਆਰ ਮੌਕੇ ਤੇ।
ਤੇ ਚੋ ਸੱਜਰ ਵੀਰ ਜੀ ਉਹਨਾਂ ਦੇ ਘਰ ਹੀ ਵੀਰ ਦੇ ਕੰਡਾ ਵਾ, ਚੰਗੇ ਇਲਾਕੇ 'ਚੋਂ ਮੱਝ ਆਈ, ਉਹਦੇ ਘਰ ਹੀ ਵੀਰ ਦੇ ਕੰਡਾ ਤੋਲ ਕੇ ਆਂਦਾ ਮੈਂ ਡੇਅਰੀ ਤੋਂ ਦੁੱਧ ਪਾ ਆਉਣਾ ਵਾ।
ਤੇ ਸੱਜਰ ਨੇ ਕਿੰਨਾ ਚੋਇਆ ਦੁੱਧ? ਅੱਛਾ। ਹਾਂਜੀ।
ਮੇਰਾ ਕਦੀ ਡੇਅਰੀ ਵਾਲੇ ਦੁੱਧ ਨਹੀਂ ਤੋਲਿਆ, ਕਹਿੰਦਾ ਮੇਰਾ ਦੁੱਧ ਨਹੀਂ ਕਦੀ ਤੋਲਿਆ ਡੇਅਰੀ ਵਾਲੇ ਨੇ।
ਅੱਛਾ।
ਮੰਨ ਲਓ ਘਰੋਂ ਮੈਂ ਤੋਲ ਕੇ ਖੜਨਾ, ਉਦਾਂ ਹੀ ਪਲਟਾਉਣਾ ਦੇ।
ਅੱਛਾ। ਅੱਛਾ। ਅੱਛਾ।
ਹਾਂਜੀ, ਕੰਡਾ ਘਰੇ ਰੱਖਿਆ ਉਹਨੇ, ਇਹਨੇ ਸੱਜਰ ਨੇ ਚੌਵੀ ਕਿਲੋ ਦੁੱਧ ਭਰਿਆ ਭਰਿਆ ਜੀ, ਚੌਵੀ ਕਿਲੋ ਸੱਜਰ ਨੇ, ਚੌਵੀ ਕਿਲੋ ਲੀਟਰ ਵਾਲਾ।
ਕਿੰਨਾ ਕੁ ਦੁੱਧ ਕ? ਚੌਵੀ ਕਿੱਲੋ ਦੁੱਧ ਇਹ ਸੱਜਰ ਨੇ ਜਿਹੜਾ ਭਰਿਆ ਆ।
ਇਹ ਨਹੀਂ ਗੱਲਾਂ, ਲੀਟਰ ਵੀ ਛੱਡੋ, ਕੰਡੇ ਤੇ ਤੋਲ ਕੇ ਨਾ ਚੋਇਆ ਜੇ। ਤੇ ਹੁਣ ਹੀ ਮੈਂ ਕੰਡੇ ਤੇ ਤੋਲ ਕੇ ਤੇਰਾਂ ਕਿਲੋ ਮਿਲਿਆ ਦੁੱਧ।
ਠੀਕ ਆ। ਅੱਛਾ, ਕੰਡੇ ਤੇ ਤੋਲ ਕੇ ਲਿਆਂਦਾ।
ਕੰਡਾ ਘਰੇ ਰੱਖਿਆ ਨੇ, ਤੋਲ ਕੇ ਕੰਡੇ ਦਾ ਸੌ ਗ੍ਰਾਮ ਉਹ ਵੀ ਦੱਸ ਦੂ, ਕੰਡਾ ਸੌ ਗ੍ਰਾਮ ਉੱਤੇ ਜਾਂ ਘੱਟ ਜਾਂ ਵੱਧ।
ਠੀਕ ਆ। ਤੇ ਮਿਲਦੀ ਕੱਟੀ ਤੇ ਹੁਣ ਵੀ?
ਹਾਂ ਭਾਜੀ ਕੱਟੀ ਜੇ ਮਿਲਦੀ ਹੈ, ਕੱਟੀ ਲਾ ਦਿੰਦੇ।
ਦਿਖਾ ਦਈਏ ਇੱਕ ਵਾਰੀ? ਨਹੀਂ ਤੇ ਚਲੋ ਦਿਖਾ ਦਈਏ ਇੱਕ ਵਾਰੀ, ਪਤਾ ਲੱਗ।
ਹਾਂ
ਤੇ ਕੱਟੀ ਨਾਲੇ ਦੇਣੀ ਆ ਫਿਰ?
ਕੱਟੀ ਦੇ ਵਿੱਚ ਹੀ ਨਾਲ ਦਾ, ਪਰ ਕੱਟੀ ਦੇ ਵੀਰਾਂ ਦੇ ਚਲੋ ਰੱਖਦੇ ਸੀ, ਪਰ ਇਹ ਕੱਟੀ ਤੋਂ ਬਿਨਾਂ ਮਿਲਦੀ ਨਾ।
ਅੱਛਾ ਅੱਛਾ, ਕੱਟੀ ਨੇ ਪੂਰਾ ਡਿੰਗਦੀ ਆ ਹੁਣ ਵੀ।
ਵੇਖੋ, ਆਹ ਵੇਖੋ, ਕੱਟੀ ਤੋਂ ਬਿਨਾਂ ਮਿਲਦੀ ਨਹੀਂ ਨਾ ਇਹ। ਆਹ ਵੇਖੋ, ਕੱਟੀ ਰੱਖਦੇ ਜਾਂਦੇ, ਕੱਟੀ ਰੱਖਣੀ ਆ, ਪਰ ਆਵੇ ਕੱਟੀ ਤੋਂ।
ਆਹ ਦੇਖ ਸਕਦੇ ਜੇ, ਮਿਲਦੀ ਜਿਹੜੀ ਕਹਿੰਦੇ ਕੱਟੀ ਤੇ ਹੀ ਆ।
ਵੀਰ ਜੀ ਫਾਇਦੇ ਇਹਦੇ ਬੜੇ ਫਾਇਦੇ ਜੀ। ਹੁਣ ਗਰਮੀਆਂ ਦੁੱਧ ਵੀ ਦੇਣਾ, ਕੱਟੀ ਮਗਰ ਪਲੀ ਰਵਾ ਆਪਾਂ ਤਿਆਰ ਕਰਨਾ ਤੇ ਮਗਰ ਕੱਟੀ ਪਲੀ ਆ, ਗਾਂ ਫੇਰ ਗਾਂ ਸੂਣ ਵਾਲੀ ਮੱਝ ਆ।
ਹਾਂਜੀ ਹਾਂਜੀ, ਇਹ ਆ ਵੀ ਜਿਹਨੇ ਗਾਂ ਤਿਆਰ ਕਰਨੀ ਨਸਲ ਕਰਦੇ।
ਫਾਇਦੇ ਵੇਖੋ ਨਾ, ਜੇ ਏਡੀ ਮੱਝ ਆਪਾਂ ਲੈਣ ਜਾਂਦੇ ਆ ਸੱਜਰ ਤੇ ਮੰਨ ਲਓ ਡੇਢ ਦੋ ਲੱਖ ਤੋਂ ਘੱਟ ਦੀ ਮੱਝ ਨਹੀਂ ਮਿਲਣੀ ਬਾਰਾਂ ਤੇਰਾਂ ਕਿਲੋ ਵਾਲੀ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੁਸੀਂ ਵੀ ਰੋਜ਼ ਵੀਡੀਓ ਪਾਉਂਦੇ, ਤੁਹਾਨੂੰ ਪਤਾ ਹੀ ਆ।
ਤੇ ਬਾਕੀ ਹੈਗੀ ਛੋਟੇ ਸਿੰਗ ਦੀ ਆ।
ਇਹ ਸਿੰਗੜਾ ਨਾ ਅੱਜ ਜਮਾਂਦਰੂ ਛੋਟੀ ਨੇ ਆ ਕੇ ਟੁੱਟ ਗਿਆ ਕਿਤੇ, ਆਹ ਵੇਖੋ ਜਮਾਂਦਰੂ ਟੁੱਟ ਗਿਆ ਇਹ।
ਉਹ ਸਿੰਗਾ ਇੱਕ ਇੱਕ ਪਾਸੇ ਦਾ ਟੁੱਟ ਗਿਆ ਤੇ ਇੱਕ ਪਾਸੇ ਦਾ ਗੋਲ ਸਿੰਗ ਆ ਜਿਹੜਾ।
ਹਾਂ ਕੁੰਡਾ ਅੱਜ ਜਮਾਂਦਰੂ ਕਿਤੇ ਟੁੱਟ ਗਿਆ ਛੋਟੀ ਹੁੰਦੀ ਤੇ ਇਹਦੇ। ਫੜ ਬੰਨ ਉਹਨੂੰ, ਗਾੜੀ ਬੰਨ
ਕੱਟੀ ਗਾੜੀ ਬੰਨਣੀ ਪੈਂਦੀ, ਕੱਟੀ ਨੂੰ ਚੱਟਦੀ ਹੈ ਪੂਰਾ ਹੁਣ ਵੀ। ਆਹ ਦੇਖ ਸਕਦੇ ਹੁਣ ਵੀ ਜਿਹੜਾ ਇਹ ਕੱਟੀ ਨੂੰ ਚੱਟਦੀ ਆ ਪੂਰਾ, ਡਿੰਗ ਡਿੰਗ ਕੇ ਆਉਂਦੀ ਇੱਧਰ ਨੂੰ। ਕੱਟੀ ਦਾ ਜਿਹੜਾ ਪੂਰਾ ਕਰਦੀ ਆ ਹੁਣ ਵੀ। ਆਹ ਥਣ ਦੇਖ ਸਕਦੇ ਜਿਹਦੇ ਲੱਗ ਤੋਂ ਪਿਛਲੇ ਥਣਾਂ ਦਾ ਵੀ ਜਵਾਬ ਦਿਖਾ ਦਾ ਵੀਰ ਜੀ। ਆਹ ਦੇਖ ਸਕਦੇ ਕੋਈ ਭੂਰ ਛਿੱਟਾ ਨਹੀਂ ਆ, ਸਾਫ਼ ਜਵਾਬ ਹੈ ਜਿਹੜਾ। ਠੀਕ ਹੈ, ਤੋਰ ਦਈਏ ਵੀਰ ਜੀ ਫਿਰ ਇਹਨੂੰ। ਆਹ ਥਣ ਦੇਖ ਸਕਦੇ ਜੇ।
ਚੱਲ ਫੜੀ ਮੈਂ ਮਣਾ।
ਤੇ ਬਾਕੀ ਮਿਲਕ ਮੇਨ ਵੀ ਚੰਗੀ ਲੱਗੀ ਆ।
ਵੀਰ ਜੀ ਜਿਹੜਾ ਕਿਤੇ ਮੱਝ ਲੈ ਗਿਆ ਨਾ, ਕਿਤੇ ਉਹਨੇ ਕਿਤੇ ਵੇਚਣ ਦਾ ਨਾਂ ਲੈਣਾ, ਮਗਰ ਕੱਟੀ ਵੀ ਤਿਆਰ, ਫੇਰ ਗਾਂ ਗੱਭਣ।
ਹਾਂਜੀ ਹਾਂਜੀ,
ਫਾਇਦੇ ਵੇਖੋ ਕਿੰਨੇ ਆ। ਅੱਜ ਛੋਟੇ ਜਿਹੇ ਮੁੱਲ 'ਚ ਫਾਇਦੇ ਕਰਦੇ ਬੜੇ ਇਹਨਾਂ ਦੇ।
ਬਾਕੀ ਵੱਡੀਆਂ ਮੱਝਾਂ 'ਚ ਆ ਜਿਹੜੀ ਪੂਰੀ ਇਹ ਵੀ।
ਬੂਹਾ ਖੋਲ, ਚਲੋ ਇਹ ਵੇਖੋ ਹੀਰਾ ਹੀ ਆ ਕਾਦੇ ਮਲਕ ਤੇ ਪਤਾ ਏਦਾਂ ਜਿੱਥੇ ਮਰਜ਼ੀ ਰੜੇ ਪਾਓ ਭਾਵੇਂ ਥੱਲੇ ਦੇ, ਇੱਥੇ ਬਹਿ ਕੇ ਚੋ ਮੈਂ ਗਲੀ ਚ ਨੂੰ।
ਠੀਕ ਹੈ, ਚਲੋ ਲੈ ਜਾ ਫਿਰ।
ਬਾਬਾ ਜੀ
ਬਾਕੀ ਹੁਣ ਵੀ ਥੱਲਿਓਂ ਜਿਹੜੀ ਸੱਜਰਾਂ ਵਾਂਗੂ ਹੀ ਲੱਗਦੀ ਆ ਜਿਹੜੀ।
ਤੇਰਾਂ ਲੀਟਰ ਜਿਹੜਾ ਦੁੱਧ ਹੁਣ ਕਹਿੰਦੇ ਕਿ ਮੌਕੇ ਤੇ ਤਿਆਰ ਹੈ।
ਭਾਈ ਚੋ ਕੇ ਖੜੇ ਨੇ, ਵੇਖ ਲਓ ਥਣ ਵੇਖੋ ਮੱਝ ਦਾ ਕੀ ਲੱਗਾ ਜੇ।
ਆਹ ਦੇਖ ਸਕਦੇ ਜੀ। ਬਾਕੀ ਜਿੱਦਣ ਸੱਜਰ ਤਿਆਰ ਹੋ ਗਈ ਤੇ ਚੰਗੀ ਤਿਆਰ ਹੋਣੀ ਹੈ।
ਵੀਰ ਜੀ ਗਰਮੀਆਂ ਜਿਹਨੇ ਹੁਣ ਦੁੱਧ ਦੇਈ ਜਾਣਾ ਤੇ ਮੈਨੂੰ ਮੈਂ ਹੁਣ ਵਾਢੀਆਂ ਵੁਢੀਆਂ ਤੱਕ ਇਹਨੇ ਦੁੱਧ ਦੇਈ ਜਾਣਾ, ਇਹਨੇ ਫੇਰ ਗਾਂ ਨੇ ਇਹਨੇ ਸੱਜੇ ਦੀ ਸੂਪਣਾ, ਗਰਮੀ ਦੀ ਸੂਪਣਾ ਫੇਰ।
ਹਾਂਜੀ ਹਾਂਜੀ, ਠੀਕ ਆ।
ਤੇ ਕੱਟੀ ਦੀ ਕੋਈ ਚੰਗੀ ਸੇਵਾ ਕਰੂ ਤੇ ਕੱਟੀ ਮਗਰ ਫੇਰ ਤਿਆਰ ਹੀ ਨਹੀਂ ਮਗਰੀ।
ਹਾਂਜੀ ਹਾਂਜੀ। ਬਾਕੀ ਮੇਨ ਵਾਧਾ ਇਹਦਾ ਇਹ ਆ ਵੀ ਮਗਰ ਇਹਦੇ ਕੱਟੀ ਵੀ ਆ ਜਿਹੜੀ।
ਵੇਖੋ ਕੱਟੀ ਫੇਰ ਮਗਰ ਤਿਆਰ ਹੋਣੀ, ਕੱਟੀ ਵੇਖੋ ਮਗਰ ਤਿਆਰ ਹੀ ਨਹੀਂ ਆ। ਕੋਈ ਆਪਾਂ ਦੱਸਾਂਗੇ ਕਿਹਨੂੰ ਪਤਾ ਲੱਗੂ ਇਹ ਗੱਭਣ ਆ, ਕਿਸੇ ਕਹਿਣਾ ਸੱਜਰੀ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਇਹਦਾ ਮੁੱਲ ਤੇ ਵੀਰ ਜੀ ਇੱਕ ਲੱਖ ਪੰਜ ਰੁਪਏ ਕਰਦਾ ਜੀ, ਇੱਕ ਲੱਖ ਪੰਜ ਹਜ਼ਾਰ ਰੁਪਈਆ,
ਅੱਛਾ, ਤੇ ਦੇਣੀ ਕਿੰਨੇ ਦੀ ਆ?
ਇੱਕ ਲੱਖ ਤਿੰਨ ਦੀ ਭਾਈ ਦੇ ਦਾਂਗੇ।
ਪੂਰੇ ਦੀ ਤੇ ਨਾ ਦੇ ਦਈਏ ਨਹੀਂ ਤੇ?
ਲੱਖ ਦੀ, ਪਰ ਲੱਖ ਦੀ ਵੀਰ ਜੀ ਤੁਸੀਂ ਬਾਹਰ ਫਿਰਦੇ ਲੋਕੀ ਕੀ ਮੁੱਲ ਕਰਦੇ ਆ।
ਹਾਂਜੀ
ਮੰਨ ਲਓ ਹੁਣ ਦੁੱਧ ਵੀ ਤੇਰਾਂ ਕਿਲੋ, ਮੰਨ ਲਓ ਕੋਈ ਚੰਗਾ ਡੰਗਰ ਤੇਰਾਂ ਕਿਲੋ ਦੁੱਧ ਤੋਕੜ ਕੰਮ ਭਰਦਾ ਏ,
ਹਾਂਜੀ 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 ਹਾਂਜੀ। ਆਹ ਦੇਖ,
ਤੇਰਾਂ ਕਿਲੋ ਦੁੱਧ ਉਹ ਕੱਟੀ ਮਗਰ ਚੌਂ ਮਹੀਨੇ ਦੀ ਚੈੱਕ ਪਾਸ ਪੰਜਵਾਂ ਲੱਗਣਾ ਜੀ ਸਵੇਰ ਤੋਂ ਇਹਨੂੰ। ਤਰੀਕ ਐਨ ਲਿਖੀ ਦੀ ਸਾਰੀ ਤਰੀਕਾ ਪੂਰੀਆਂ ਨੋਟ ਤਰੀਕਾ ਨੂੰ ਗਾਂਹ ਪਿਛਾਂਹ ਇੱਕ ਘੰਟਾ ਨਹੀਂ ਹੋ ਸਕਦੀ।
ਠੀਕ ਆ ਜੀ। ਅੱਛਾ ਅੱਛਾ, ਠੀਕ ਆ।
ਹਾਂ ਹਾਂਜੀ, ਹਾਂ ਨਾ ਭਾਈ ਲੱਖ ਦੀ ਦਵਾਂਗੇ ਬਸ।
ਤੇ ਚਲੋ ਫਿਰ ਲੱਖ 'ਚ ਛੋਟ ਛਾਟ ਕਰ ਦਿਓ ਜਿਹੜੀ ਕਰਨੀ।
ਲੱਖ ਜੋ ਛੋੜ ਹੀ ਜਿਹੜੀ ਹੋਣੀ ਦੋ ਚਾਰ ਸੌ ਰੁਪਿਆ ਹੋਣੀ, ਹੋਰ ਜ਼ਿਆਦਾ ਨਹੀਂ ਹੋਣੀ। ਤੇ ਮੇਰਾ ਵੀ ਜਿੰਨੇ ਵੀ ਲੈਣੀ ਆ ਸਾਈ ਦੀ ਕੋਈ ਵੀਹ ਪੰਜੀ ਹਜ਼ਾਰ ਰੁਪਿਆ ਪਾਵੇ, ਕੋਈ ਦੋ ਹਜ਼ਾਰ ਦੋ ਹਜ਼ਾਰ ਵਾਲੇ ਨੂੰ ਆਪਾਂ ਨਹੀਂ ਜੇ ਦੇ ਸਕਦੇ।
ਹਾਂਜੀ ਹਾਂਜੀ
ਫੋਨ ਮੁੜ ਕੇ ਕਈਆਂ ਨੇ ਹਜ਼ਾਰ ਦੋ ਹਜ਼ਾਰ ਦੇ ਬਾਹਰ ਛੱਡ ਦੇ ਭਾਜੀ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਗੱਲ ਪਰ
ਇਹ ਆ ਵੀ ਸਾਈ ਪਾ ਕੇ ਤੇ ਫਿਰ ਆਪਣੀ ਤਸੱਲੀ ਕਰਕੇ ਚੋ ਕੇ ਲੈ ਜੇ, ਹਨਾ?
ਹਾਂ ਬਸ, ਹਾਂਜੀ ਬਸ ਚੈੱਕ ਆਪਣੀ ਮੇਰੀ ਪੰਜਾਂ ਦਾ ਗਰੰਟੀ ਆਪਣੀ ਚੈੱਕ ਕਰਾਵੇ।
ਗੱਲਾਂ ਪੂਰੀਆਂ ਵਾ ਤੇ ਲੈ ਜਾਣ, ਨਹੀਂ ਤੇ ਫਿਰ ਆਪਣਾ ਵੇਖ ਲੈਣ। ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਿਹੜੀ ਜੇ।
ਦੇਖੋ ਦੁੱਧ ਹੈਗਾ ਸੱਤ ਕਿਲੋ।
ਅੱਛਾ,
ਇਹ ਵੀ ਨਾ ਰਾਤ ਦੇ ਪੱਠੇ ਨਹੀਂ ਖਾਦੇ, ਲੱਪਾ ਜਿਹਾ ਲਾਇਆ ਨੇ
ਤੋਰ ਦੋ ਫਿਰ ਇਹਨੂੰ। ਇਹ ਬੱਚੇ ਤੋਂ ਬਿਨਾਂ ਹੀ ਆ।
ਬੱਚੇ ਦੇ। ਇਹਨੂੰ ਸੂਈ ਨੂੰ ਮਹੀਨੇ ਤੋਂ ਵੱਧ, ਮਹੀਨਾ ਦੇ ਪਰ ਅਸੀਂ ਦਸ ਦਿਨ ਵੱਧ ਹੀ ਜਾਂਦੇ ਆ। ਇਹ ਵੀ ਸੀਲ ਬੜੀ ਚੀਜ਼ਾਂ ਪੈ ਜਾਣਾ ਥੱਲੇ ਦੇ। ਆਹ ਵੇਖੋ, ਇੱਧਰ ਦੇਖੋ,
ਹਾਂ, ਦੇਖ ਸਕਦੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਹੈ।
ਆਹ ਵੇਖੋ, ਇੱਧਰ ਆਓ,
ਆਹ ਦੇਖ ਸਕਦੇ, ਥਣ ਵੀ ਇਹਦੇ ਲਾਗੇ।
ਆਹ ਵੇਖੋ ਵੀਰ ਜੀ, ਏਦਾਂ ਧਾਰ ਤੇ ਹੀ ਕੋਈ ਇਹਨੂੰ ਪਹਾੜਾ ਨਹੀਂ, ਕੋਈ ਟੀਕਾ ਨਹੀਂ, ਇਹ ਬਣੇ ਲਾਓ।
ਠੀਕ,
ਆਹ ਵੇਖ ਲਓ, ਏਦਾਂ ਹੀ ਮਿਲਣਾ, ਕਿਤੇ ਲੱਤ ਨਹੀਂ ਚੁੱਕਣੀ, ਕੋਈ ਗੱਲ ਨਹੀਂ ਬਾਤ ਨਹੀਂ।
ਚਲੋ ਲੈ ਜਾ ਫਿਰ।
ਹਾਂ, ਕੋਈ ਵੀ ਜੀ ਪੂਰ ਛੱਟਾ ਥਾਣ ਘਾੜ ਵਾਦੀ ਆਪਣੀ ਫੁੱਲ ਗਰੰਟੀ ਦੀ।
ਤੇ ਇਹਦਾ ਮੁੱਲ ਫਿਰ?
ਇਹ ਭਾਈ ਮੁੱਲ ਦੇਣੀ ਆਪਾਂ ਅੜਤਾਲੀ ਹਜ਼ਾਰ ਦੀ, ਹਾਂ ਨਾ ਦੇਵਾਂਗੇ ਸੰਤਾਲੀ ਹਜ਼ਾਰ ਦੀ, ਪੰਜ ਸੌ ਛੋੜ ਛਿਆਲੀ ਦੇ ਦਾਂਗੇ ਬਈ।
ਅੱਛਾ, ਸੰਤਾਲੀ ਹਜ਼ਾਰ ਦੀ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਕੋ ਸੱਤ ਕਿਲੋ ਹੋਊਗਾ ਜੀ, ਕੋਈ ਪਾ ਤੇ ਪਾ ਦਾ ਫਰਕ ਪੈ ਜਾਏ ਉਦੋਂ ਦੀ ਮੈਂ ਉਹਦੀ ਸੌ ਨਹੀਂ ਦਿੰਦਾ।
ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਹੁਣ ਆ ਜਿਹੜੀ ਮੱਝ ਜੀ।
ਇਹ ਵੀ ਜੇ ਕੱਟੇ ਚੋ ਕੇ ਲਿਆਂਦੀ ਉਹਨਾਂ ਘਰੋਂ, ਸਾਡੇ ਕੋਲ ਆਣ ਕੇ ਇੱਥੇ ਡਰ ਗਈ ਆ ਇਹ, ਸਾਡੇ ਕੋਲ ਆਣ ਕੇ ਨੇ ਮਾੜਾ ਜਿਹਾ ਕੀਤਾ, ਇਹ ਟੀਕਾ ਲਾ ਕੇ ਚੋਈ ਜੇ।
ਹਾਂਜੀ ਹਾਂਜੀ, ਠੀਕ ਹੈ।
ਹਾਂ, ਹੁਣ ਦੁੱਧ ਕੋਲ ਸੱਤਾਂ ਤੋਂ ਸੱਤ ਕਿਲੋ ਤੁਸੀਂ ਲਾਓ, ਸੱਤਾਂ ਤੋਂ ਬਾਹਰ ਉੱਪਰ ਆਪਾਂ ਸੱਤ ਹੀ ਕਰਕੇ ਦਵਾਂਗੇ।
ਹੁਣ ਕਿੰਨਾ ਦੁੱਧ? ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਆਹ ਬੱਚਾ ਜਿਹੜਾ ਇਹਦਾ।
ਹਾਂਜੀ,
ਲੈ ਜਾਓ ਜੀ।
ਸਾਡੇ ਕੋਲ ਭਾਈ ਇਹ ਟੀਕਾ ਲਾਇਆ ਲਵਾਇਆ ਜੀ ਨੇ।
ਠੀਕ ਹੈ।
ਹਾਂ,
ਹੁਣ ਟੀਕੇ ਤੇ ਜਿਹੜਾ ਕਹਿੰਦੇ ਕਿ ਮਿਲੀ ਉਸ ਤਰ੍ਹਾਂ ਰਾਜੀ ਆ ਮੱਝ।
ਨਹੀਂ ਮੇਰੇ ਕੋਲ ਬੱਚੇ ਬੱਚੇ ਦਾ ਕਰਦੀ ਬੜਾ, ਤੁਹਾਡੇ ਸਾਹਮਣੇ ਬੱਚਾ ਖੋਲਦੇ ਆ। ਆਹ ਵੇਖੋ, ਬੱਚੇ ਦਾ ਬੜਾ ਕਰਦੀ, ਸਿਰਫ ਨਾ ਜਿੱਦਾਂ ਥੋੜੀ ਜਿਹੀ ਡਰੀ ਡਰੀ ਹੈ।
ਹਾਂਜੀ, ਹਵਾਨਾ ਵੀ ਇਹਦਾ ਥੱਲਿਓਂ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ।
ਆਹ ਵੇਖੋ, ਆਹ ਵੇਖੋ, ਉਹ ਦੇਖੋ, ਉਹ ਦੇਖੋ, ਆਹ ਵੇਖੋ, ਉਹ ਦੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ।
ਬੱਚੇ ਨੂੰ ਡਿੰਗਦੀ ਆ ਜਿਹੜਾ,
ਸਿਰਫ ਨਾ ਜਿੱਦਾਂ ਨਾ ਡਰਦੀ ਗਈ ਹੈ।
ਕਈ ਵਾਰੀ ਬੱਚਾ ਭੁੱਲ ਜਾਂਦੀਆਂ ਆ, ਫਿਰ ਸੈੱਟ ਹੋ ਜਾਂਦੀਆਂ ਆ।
ਹਾਂ, ਉਹ ਦਿਹਾੜੀ ਜਾ ਕੇ ਕਰੂਗੀ ਆਪੇ, ਮੇਰੇ ਕੋਲ ਸੈੱਟ ਹੋ ਗਈ ਥਾਂ ਜਾ ਕੇ ਚੰਗੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹ ਭਾਈ ਦੇ ਰਹੇ ਪੰਜਾਹ ਹਜ਼ਾਰ ਦੀ।
ਅੱਛਾ, ਤੇ ਕਰਨੀ ਕੋਈ ਛੋਟ ਛਾਟ ਹੋਰ?
ਹਾਂ ਹਾਂ ਨਾ ਭਾਈ ਦੇ ਦਾਂਗੇ ਉਣੰਜਾ ਹਜ਼ਾਰ ਦੀ ਹੈ।
ਅੱਛਾ, ਠੀਕ ਆ।
ਹਾਂ ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ। ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦ ਲਏ ਜੀ।
ਚਵਾਈ ਤੇ ਬੜਾ ਬੜਾ ਥਾਣ ਮਗਲੇ ਮਗਲੇ ਚੋ ਵਧੀਆ ਇਦਾਂ।